ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਕਿਉਂਕਿ ਆਪਣੇ 1000 ਸਬਸਕ੍ਰਾਈਬਰ ਪੂਰੇ ਹੋਣ 'ਚ 70 ਸਬਸਕ੍ਰਾਈਬਰ ਘੱਟ ਰਹਿੰਦੇ ਆ, ਤੇ ਜਲਦੀ ਜਲਦੀ ਕਰ ਦਿਓ ਸਬਸਕ੍ਰਾਈਬ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਆਪਾਂ ਗੱਲਾਂ ਕਰਾਂਗੇ ਮੇਰੀ ਜ਼ਿੰਦਗੀ ਬਾਰੇ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ। ਨਾਮ ਮੇਰਾ ਹੈਗਾ ਪ੍ਰਦੀਪ ਸਿੰਘ, ਪਿੰਡ ਗੋਨਿਆਣਾ ਕਲਾਂ, ਜ਼ਿਲ੍ਹਾ ਬਠਿੰਡਾ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਪੜ੍ਹਾਈ ਬਾਰੇ। ਮੈਂ ਪੰਜਵੀਂ ਕਲਾਸ ਜਿਹੜੀ ਕੀਤੀ ਆ, ਉਹ ਮੇਰੇ ਪਿੰਡ ਹੀ ਕੀਤੀ ਆ, ਸਰਕਾਰੀ ਪ੍ਰਾਇਮਰੀ ਸਕੂਲ ਗੋਨਿਆਣਾ ਕਲਾਂ। ਉਸ ਤੋਂ ਬਾਅਦ ਅੱਠਵੀਂ ਕਲਾਸ ਉਹ ਵੀ ਪਿੰਡ ਹੀ ਕੀਤੀ ਆ, ਸਰਕਾਰੀ ਮਿਡਲ ਸਕੂਲ ਗੋਨਿਆਣਾ ਕਲਾਂ, ਬਠਿੰਡਾ। ਉਸ ਤੋਂ ਬਾਅਦ ਸਾਡੇ ਪਿੰਡ ਸਕੂਲ ਅੱਠਵੀਂ ਤੱਕ ਹੀ ਆ। ਉਦੋਂ ਬਾਅਦ ਮੈਂ ਲੱਗ ਗਿਆ ਹਰਰਾਏਪੁਰ ਤਿੰਨ ਕੌਣੀ, ਸ਼ਹੀਦ ਸਿਪਾਹੀ ਹਰਬੰਸ ਸਿੰਘ ਸਰਕਾਰੀ ਹਾਈ ਸਕੂਲ ਹਰਰਾਏਪੁਰ। ਨੌਵੀਂ 10ਵੀਂ ਮੈਂ ਉੱਥੋਂ ਕੀਤੀ ਆ। ਅਤੇ ਉਸ ਤੋਂ ਬਾਅਦ ਮੈਂ ਲੱਗ ਗਿਆ ਜੀਦੇ ਸਰਕਾਰੀ senior secondary smart school Jeeda, Bathinda. ਇਹ ਤਾਂ ਗੱਲ ਹੋ ਗਈ ਪੜ੍ਹਾਈ ਦੀ। ਉਸ ਤੋਂ ਬਾਅਦ ਖੇਡਣ ਖੂਡਣ ਦੀ ਗੱਲ ਕਰਦੇ ਹਾਂ ਵੀ ਕੀ ਖੇਡੇ ਆ ਅਤੇ ਕੀ ਨਹੀਂ। ਜਦੋਂ ਅਸੀਂ ਸੀਗੇ ਸੱਤਵੀਂ ਕਲਾਸ 'ਚ, ਉਦੋਂ ਸਾਡੇ ਟੀਚਰ ਆ ਗਿਆ ਸਰਕਾਰੀ ਸਕੂਲ 'ਚ, ਸਰ ਰਣਧੀਰ ਸਿੰਘ, ਉਹ ਸੀਗੇ ਹਾਕੀ ਕੋਚ ਅਤੇ ਉਹਨਾਂ ਨੇ ਹਾਕੀ ਸਟਾਰਟ ਕਰਤੀ ਸਾਡੇ ਸਕੂਲ 'ਚ ਅਤੇ ਫਿਰ ਅਸੀਂ ਹਾਕੀ ਖੇਡਣ ਲੱਗ ਗਏ ਅਤੇ ਬਠਿੰਡੇ ਜਾਣ ਲੱਗ ਗਏ ਸਟੇਡੀਅਮ 'ਚ, ਰਜਿੰਦਰਾ ਕਾਲਜ 'ਚ ਜਿਹੜਾ ਸਟੇਡੀਅਮ ਬਣਿਆ ਹੋਇਆ। ਅਤੇ ਖੇਡਣੀ ਖੂਡਣੀ ਤਾਂ ਸਾਨੂੰ ਘੱਟ ਹੀ ਆਉਂਦੀ ਸੀਗੀ, ਊਈਂ ਧੱਕੇ ਜਿਹੇ ਖਾਂਦੇ ਫਿਰੇ ਬਸ। ਅਤੇ ਉਦੋਂ ਬਾਅਦ ਉਹ ਖੇਡੀ ਅਸੀਂ ਹਾਕੀ, 2-3 ਸਾਲ ਖੇਡੀ ਹੋਊਗੀ ਅਤੇ ਬਠਿੰਡੇ ਵੀ ਬਹੁਤ ਗਏ ਹਾਂ ਖੇਡਣ। ਜਿੱਤਦੇ ਜੁੱਤਦੇ ਤਾਂ ਅਸੀਂ ਘੱਟ ਹੀ ਸੀਗੇ, ਜਿੱਤਦੇ ਜੁੱਤਦੇ ਅਸੀਂ ਘੱਟ ਹੀ ਸੀ ਅਤੇ ਊਈਂ ਕੇਲੇ ਬਦਾਮ ਖਾ ਕੇ ਮੁੜ ਆਉਂਦੇ ਸੀ ਬਸ। ਅਤੇ ਫਿਰ ਸਾਡੇ ਉਦੋਂ ਜਦੋਂ ਹਾਕੀ ਖੇਡਦੇ ਸੀ ਅਸੀਂ, ਉਦੋਂ ਰਣਧੀਰ ਸਰ ਤੋਂ ਬਾਅਦ ਇੱਕ ਕੋਚ ਆ ਗਿਆ ਸੀਗਾ, ਮੈਂ ਉਹਦਾ ਨਾਂ ਭੁੱਲ ਗਿਆ ਹੁਣ ਸਰ ਦਾ, ਅਤੇ ਉਹ ਡੇਲੀ ਆਉਂਦਾ ਹੁੰਦਾ ਸੀ ਸਾਡੇ ਪਿੰਡ ਗੋਨਿਆਣਾ ਕਲਾਂ ਖਿਡਾਉਣ ਵਾਸਤੇ, ਹਾਕੀ ਕੋਚ ਸੀ ਸਰ। ਅਤੇ ਫਿਰ ਹੋਰ ਪਿੰਡਾਂ ਦੇ ਵੀ ਆਉਂਦੇ ਹੁੰਦੇ ਸੀਗੇ ਜਵਾਕ, ਜਿਵੇਂ ਤਿੰਨ ਕੌਣੀ ਦੇ ਆਉਂਦੇ ਹੁੰਦੇ ਸੀ ਵੱਧ ਤਾਂ। ਅਤੇ ਉਦੋਂ ਬਾਅਦ ਉਹ ਸਰ ਇੱਥੇ 2 ਕੁ ਸਾਲ ਰਿਹਾ। ਉਦੋਂ ਬਾਅਦ ਸਰ ਦੀ ਬਦਲੀ ਹੋ ਗਈ, ਮੇਰੇ ਹਿਸਾਬ ਨਾਲ ਖਣੀ ਪ੍ਰਮੋਸ਼ਨ ਹੋ ਗਈ ਸੀ।
ਅਤੇ ਹਾਕੀ ਖੇਡਣੀ ਉਦੋਂ ਬੰਦ ਕਰਤੀ ਫਿਰ। ਅਤੇ ਫਿਰ ਜਦੋਂ ਮੈਨੂੰ ਸੀਗਾ, ਮੈਨੂੰ ਲੱਗਦਾ 11ਵੀਂ ਕਲਾਸ 'ਚ ਸੀਗਾ, ਅਤੇ ਉਦੋਂ ਬਾਅਦ ਇੱਥੇ ਵਾਲੀਬਾਲ ਖੇਡਣ ਲੱਗ ਗਏ। ਅਤੇ ਊਈਂ ਬਸ ਮਾਰੀ ਜਾਂਦੇ ਸੀਗੇ ਧਮੁੱਕ ਅਤੇ ਇੰਨੇ ਨਾਲ ਸਿੱਖ ਸੁੱਖ ਗਏ ਮਾੜੀ ਮੋਟੀ। ਇੰਨੀ ਵਧੀਆ ਤਾਂ ਇਹ ਵੀ ਨਹੀਂ ਖੇਡਣੀ ਆਉਂਦੀ ਸੀ ਆਪਾਂ ਨੂੰ, ਬਸ ਟਾਈਮ ਪਾਸ ਜਿਹਾ ਹੋ ਜਾਂਦਾ ਸੀਗਾ। ਅਤੇ ਵਾਲੀਬਾਲ ਵੀ ਖੇਡੀ ਗਏ, 3-4 ਸਾਲ ਵਾਲੀਬਾਲ ਖੇਡੀ ਆ ਅਤੇ ਹੁਣ ਬੰਦ ਹੋ ਗਿਆ ਕੰਮ, ਕਿਉਂਕਿ ਹੋਰ ਵੀ ਖੇਡਣੋਂ ਹਟ ਗਏ ਪਿੰਡ 'ਚੋਂ, ਖੇਡ ਕੇ ਰਾਜੀ ਨਹੀਂ ਕੋਈ। ਅਤੇ ਹੁਣ 2-3 ਮਹੀਨੇ ਹੋ ਗਏ ਕੰਮ ਬੰਦ ਹੀ ਆ ਵਾਲੀਬਾਲ ਦਾ ਵੀ। ਅਤੇ ਹੁਣ ਆਪਾਂ ਹੋਰ ਗੱਲਾਂ ਕਾਹਦੀਆਂ ਕਰੀਏ? ਹਾਂ ਸੱਚ, ਉਦੋਂ ਬਾਅਦ ਪਲੱਸ ਟੂ ਕਰਨ ਤੋਂ ਬਾਅਦ ਮੈਂ ਲੱਗ ਗਿਆ ਆਇਲਸ ਕਰਨ, ਵੀ ਬਾਹਰ ਚੱਲਦੇ ਹਾਂ। ਵੀ ਉਦੋਂ ਇੱਦੋਂ ਮੈਂ ਪਲੱਸ ਟੂ ਪਾਸ ਕੀਤੀ ਆ 2022 'ਚ, ਅਤੇ ਉਦੋਂ ਟਰੈਂਡ ਜਿਹਾ ਬਹੁਤ ਸੀਗਾ ਅਤੇ ਉਦੋਂ ਸਾਰੇ ਹੀ ਲੱਗ ਜਾਂਦੇ ਸੀਗੇ ਆਇਲਸ ਕਰਨ, ਬਸ ਕਰਕੇ ਪਲੱਸ ਟੂ ਸਾਰੇ ਆਇਲਸ ਕਰਨ ਹੀ ਲੱਗ ਜਾਂਦੇ ਸੀ। ਕੋਈ ਪੀਟੀ ਕਰਨ ਲੱਗ ਜਾਂਦਾ ਸੀ ਅਤੇ ਮੈਂ ਆਇਲਸ ਕਰਨ ਲੱਗ ਗਿਆ। ਅਤੇ ਜਦੋਂ ਮੈਂ ਪਹਿਲੇ ਦਿਨ ਗਿਆ ਆਇਲਸ ਕਰਨ, ਆਪਾਂ ਨੂੰ ਇੰਗਲਿਸ਼ ਤਾਂ ਇੰਨੀ ਨਹੀਂ ਆਉਂਦੀ ਸੀਗੀ, ਪਲੱਸ ਟੂ ਪਾਸ ਤਾਂ ਕਰ ਗਏ ਪਰ ਇੰਗਲਿਸ਼ ਨਹੀਂ ਇੰਨੀ, ਪੰਜਾਬੀ ਨਹੀਂ ਬਣਾਉਣੀ ਆਉਂਦੀ, ਇਹ ਪੰਗਾ ਸੀਗਾ। ਇੰਗਲਿਸ਼ ਤੋਂ ਪੰਜਾਬੀ ਨਹੀਂ ਬਣਾਉਣੀ ਆਉਂਦੀ, ਨਾ ਪੰਜਾਬੀ ਤੋਂ ਇੰਗਲਿਸ਼। ਅਤੇ ਮੈਂ ਕਿਹਾ ਇਹ ਤਾਂ ਕੰਮ ਔਖਾ ਹੀ ਆ, ਮੈਂ ਕਿਹਾ ਆਪਣੇ ਵੱਸ ਦਾ ਰੋਗ ਹੈ ਨਹੀਂ ਗਾ ਇਹ ਆਇਲਸ ਉਲਸ, ਮੈਂ ਕਿਹਾ ਇਹ ਤਾਂ ਇੰਗਲਿਸ਼ ਮੀਡੀਅਮ ਵਾਲਿਆਂ ਵਾਸਤੇ ਬਣੀ ਆ। ਅਤੇ ਉਦੋਂ ਬਾਅਦ ਇੱਕ ਮਹੀਨੇ ਦੀਆਂ ਬਾਅਦ 'ਚ ਮੈਂ ਕਲਾਸਾਂ ਲਾਈਆਂ ਗ੍ਰਾਮਰ ਦੀਆਂ, ਨਹੀਂ ਪੱਲੇ ਪਿਆ ਕੁਛ। ਅਤੇ ਫਿਰ ਮੈਂ ਲੱਗ ਗਿਆ ਇੱਧਰ ਬਾਜੇਖਾਨੇ ਅਤੇ ਸੈਂਟਰ 'ਚ, ਉੱਥੇ ਸਿੱਖੀ ਹੌਲੀ ਹੌਲੀ ਸਿੱਖੀ ਫਿਰ ਇੰਗਲਿਸ਼ ਹੌਲੀ ਹੌਲੀ ਪੱਲੇ ਪੈਣ ਲੱਗ ਗਏ, ਟੈਂਸ ਟੁੰਸ ਸਾਰੇ ਪੱਕੇ ਕੀਤੇ। ਅਤੇ ਫਿਰ ਐਂ ਹੌਲੀ ਹੌਲੀ ਟਾਸਕ ਟੂ ਵਗੈਰਾ ਸਾਰਾ ਕੁਛ, ਸਪੀਕਿੰਗ ਵੀ ਹੌਲੀ ਹੌਲੀ ਵਧੀਆ ਹੁੰਦੀ ਗਈ। ਅਤੇ ਫਿਰ ਮੈਂ ਪੇਪਰ ਦਿੱਤਾ ਅਤੇ ਉਹਦੇ 'ਚੋਂ ਮੇਰੇ ਬੈਂਡ ਆਏ 6 ਬੈਂਡ ਤਾਂ ਆ ਗਏ ਸੀ ਚੱਲ। ਅਤੇ ਆਇਲਸ ਕਰਨ ਮੈਂ ਬਾਅਦ 'ਚ ਲੱਗਿਆ, ਉਦੋਂ ਪਹਿਲਾਂ ਮੈਂ ਕਰਨਾ ਚਾਹੁੰਦਾ ਸੀਗਾ ETT, ਮੈਂ ਕਿਹਾ ਮਾਸਟਰ ਬਣਾਂਗੇ, ਪ੍ਰਾਇਮਰੀ ਤੱਕ ਜਿਹੜੇ ਟੀਚਰ ਹੁੰਦੇ ਆ ਉਹ ETT ਕਰਕੇ ਬਣਦੇ ਆ ਨਾ। ਅਤੇ ਮੈਂ ਕਿਹਾ ਚੱਲ ਮਾਸਟਰ ਬਣਾਂਗੇ ਫਿਰ, ਸਰਕਾਰੀ ਮਾਸਟਰ। ਅਤੇ ਫਿਰ ਮੈਂ ਆਇਲਸ ਕਰਨ ਲੱਗ ਗਿਆ, ਉਹ ਕੈਂਸਲ ਕਰਤਾ ਫਾਰਮ ਜਿਹਾ ਤਾਂ ਭਰਿਆ ਸੀਗਾ, ਨਾਂ ਵੀ ਆ ਗਿਆ ਸੀਗਾ ਕਿਉਂਕਿ ਨੰਬਰ ਚੰਗੇ ਸੀਗੇ, 90% ਸੀ ਪਲੱਸ ਟੂ 'ਚੋਂ। ਅਤੇ ਉਦੋਂ ਬਾਅਦ ਆਇਲਸ ਕਰਕੇ ਅਤੇ ਹੁਣ ਫਿਰ ਉੱਧਰ ਬਾਹਰ ਖਰਾਬ ਜਿਹਾ ਹੋ ਗਿਆ ਕੰਮ, ਵੀ ਕੰਮ ਕੁੰਮ ਨਹੀਂ ਮਿਲਦਾ, PR ਵਗੈਰਾ ਔਖੀ ਹੋ ਗਈ ਤੇ ਉਹਦਾ ਆਪਾਂ ਡਿਲੇ ਕਰਤਾ ਫਿਰ ਬਾਹਰ ਜਾਣ ਦਾ। ਤੇ 2 ਸਾਲ ਬਸ ਗੈਪ ਪੈ ਗਿਆ, 2 ਸਾਲ ਖਰਾਬ ਹੋ ਗਏ। ਚਲੋ ਖਰਾਬ ਤਾਂ ਕਾਹਦੇ ਹੋਏ ਆ, ਇੰਗਲਿਸ਼ ਸਿੱਖ ਕੇ, ਅੱਗੇ ਨਹੀਂ ਆਉਂਦੀ ਸੀਗੀ ਇੰਗਲਿਸ਼, ਹੁਣ ਵਧੀਆ ਬੋਲ ਵੀ ਸਕਦੇ ਆਂਗੇ ਜੇ ਕਿਸੇ ਨਾਲ ਬੋਲਣੀ ਪੈ ਜੇ, ਅੰਗਰੇਜ਼ ਨਾਲ ਜਾਂ ਹੋਰ ਕਿਸੇ ਨਾਲ, ਫੋਰਨ ਕੰਟਰੀ ਦੇ ਬੰਦੇ ਨਾਲ, ਤੇ ਪੜ੍ਹ ਵੀ ਸਕਦੇ ਹਾਂ ਵਧੀਆ, ਪੰਜਾਬੀ ਤੋਂ ਇੰਗਲਿਸ਼ ਵੀ ਬਣਾ ਸਕਦੇ ਹਾਂ। ਤੇ ਹੋਰ ਗੱਲ ਆ ਗਈ ਭਾਈ, ਹਾਂ, 2 ਸਾਲਾਂ ਦਾ ਪੈ ਗਿਆ ਗੈਪ 2022 ਤੋਂ 2024 ਤੱਕ। ਤੇ ਹੁਣ ਉਦੋਂ ਬਾਅਦ ਸੋਚਿਆ, ਮੈਂ ਕਿਹਾ ਚੱਲ ਹੁਣ BA ਕਰ ਲੈਂਦੇ ਹਾਂ ਫਿਰ, ਡਿਗਰੀ ਤਾਂ ਜ਼ਰੂਰੀ ਹੈਗੀ, ਕਿਉਂਕਿ ਜੇ ਇੱਥੇ ਵੀ ਕਿਤੇ ਪ੍ਰਾਈਵੇਟ ਲੱਗਣਾ ਕਿਸੇ ਵੀ ਫੀਲਡ 'ਚ, ਡਿਗਰੀ ਤਾਂ ਜ਼ਰੂਰੀ ਹੈਗੀ, ਗ੍ਰੈਜੂਏਸ਼ਨ ਤਾਂ ਹੋਣੀ ਚਾਹੀਦੀ ਹੈ। ਤੇ ਬਾਅਦ 'ਚ ਮੈਂ ਭਰਤਾ ਫਾਰਮ ਰਜਿੰਦਰਾ ਕਾਲਜ ਬਠਿੰਡਾ 'ਚ, ਵੀ ਮੈਂ ਕਿਹਾ ਸਰਕਾਰੀ 'ਚ ਮਿਲ ਜੂਗੀ ਐਡਮਿਸ਼ਨ, ਕਿਉਂਕਿ ਗੈਪ ਵਾਲੇ ਨੂੰ ਘੱਟ ਦਿੰਦੇ ਐਡਮਿਸ਼ਨ, ਪਰ ਮੇਰੇ ਨੰਬਰ ਜ਼ਿਆਦਾ ਹੋਣ ਕਰਕੇ ਐਡਮਿਸ਼ਨ ਮਿਲ ਗਈ। ਪਰ ਗੇੜੇ ਤਾਂ ਬਹੁਤ ਲੱਗੇ, 7-8 ਗੇੜੇ ਲੱਗ ਗਏ ਐਡਮਿਸ਼ਨ ਤੋਂ ਪਹਿਲਾਂ, ਵੇਖ ਲਓ। ਤੇ ਹੁਣ ਐਡਮਿਸ਼ਨ ਮਿਲ ਗਈ ਤੇ ਬਾਅਦ 'ਚ ਐਡਮਿਸ਼ਨ ਤਾਂ ਮਿਲ ਗਈ ਤੇ ਹੁਣ ਚੱਕਰ ਪੈ ਗਿਆ ਉੱਥੇ ਸਬਜੈਕਟਾਂ ਦਾ, ਕਿਉਂਕਿ ਹੁਣ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ, ਨਿਊ ਐਜੂਕੇਸ਼ਨ ਪਾਲਿਸੀ 2020 ਮੋਦੀ ਨੇ ਬਣਾਈ ਹੈ ਜਿਹੜੀ, ਤੇ ਉਹਦੇ ਕਰਕੇ ਪਹਿਲਾਂ ਸਬਜੈਕਟ ਹੁੰਦੇ ਸੀਗੇ BA 'ਚ 5, ਹੁਣ ਕਰਤੇ 9। ਇੱਕ ਤਾਂ ਇਹ ਕੰਮ ਔਖਾ ਹੋ ਗਿਆ ਤੇ ਹੁਣ ਇੱਕ ਸਬਜੈਕਟ ਨਹੀਂ ਪਤਾ ਲੱਗਦੇ ਵੀ ਕਿਹੜੇ ਰੱਖ ਗਏ, ਕਿਹੜੇ ਪੜ੍ਹੇ ਆ ਤੇ ਕਿਹੜੇ ਸੌਖੇ ਆ, ਕਿਹੜੇ ਵਧੀਆ ਅੱਗੇ ਚਾਹੀਦੇ ਆ, ਜਾਂ ਹੋਰ BEd ਵਗੈਰਾ ਕਰਨੀ ਹੋਵੇ ਉਹਦੇ ਵਾਸਤੇ ਵਧੀਆ। ਤੇ ਡੇਢ ਮਹੀਨਾ ਹੋ ਗਿਆ ਕਾਲਜ ਜਾਂਦਿਆਂ ਨੂੰ, ਹਜੇ ਤੱਕ ਸਬਜੈਕਟ ਨਹੀਂ ਕਲੀਅਰ ਹੋਏ, ਵੇਖ ਲਓ। ਇਹ ਆ ਸਰਕਾਰੀ ਕੰਮਾਂ ਦਾ। ਤੇ ਹੋਰ ਗੱਲ ਆਪਾਂ ਕਰਨੀ ਸੀ, ਬਸ ਇਹੀ ਸੀਗੀਆਂ ਗੱਲਾਂ ਅੱਜ ਤਾਂ। ਤੇ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਵਾਸਤੇ। ਜੇ ਗੱਲਾਂ ਵਧੀਆ ਲੱਗੀਆਂ ਤਾਂ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਖਿੱਚ ਦਿਓ ਕੰਮ, ਕਿਉਂਕਿ ਆਪਣੇ 1000 ਸਬਸਕ੍ਰਾਈਬਰ ਪੂਰੇ ਹੋਣ 'ਚ 70 ਸਬਸਕ੍ਰਾਈਬਰ ਘੱਟ ਰਹਿ ਗਏ। ਤੇ ਬਾਅਦ 'ਚ ਆਪਾਂ ਖਿੱਚ ਕੇ ਰੱਖਾਂਗੇ ਕੰਮ ਜਦੋਂ 1000 ਸਬਸਕ੍ਰਾਈਬਰ ਪੂਰੇ ਹੋ ਗਏ। ਚਲੋ ਫਿਰ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।